ਕਾਲੇ ਪਾਣੀ ਦੇ ਮੋਰਚੇ ਦੁਆਰਾ ਅੱਜ Patiala ਵਿਖੇ ਪੋਲਿਊਸ਼ਨ ਕੰਟਰੋਲ ਬੋਰਡ ਪੰਜਾਬ ਦੇ ਅਧਿਕਾਰੀਆਂ ਨੂੰ ਮਿਲਣ ਅਤੇ ਮੰਗ ਪੱਤਰ ਦੇਣ ਦੇ ਲਈ ਇੱਕ ਪੈਦਲ ਮਾਰਚ ਸ੍ਰੀ ਗੁਰੂ ਦੂਖ ਨਿਵਾਰਨ ਸਾਹਿਬ ਗੁਰਦੁਆਰੇ ਤੋਂ ਲੈ ਕੇ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੇ ਦਫ਼ਤਰ ਤੱਕ ਇਹ ਮਾਰਚ ਕੱਢਿਆ ਜਾ ਰਿਹਾ ਹੈ। ਇਸ ਮੌਕੇ ਤੇ Amitoj Mann ਦਾ ਕਹਿਣਾ ਹੈ ਕਿ ਇੱਕ ਸਾਲ ਪਹਿਲਾਂ ਲੁਧਿਆਣਾ ਦੇ ਤਿੰਨ ਡਾਈਂਗ ਸੈਂਟਰਾਂ ਦੇ ਬੁੱਢੇ ਨਾਲੇ ਵਿੱਚ ਪੈਂਦੇ ਪਾਣੀ ਨੂੰ ਰੋਕਣ ਦੇ ਸੰਬੰਧੀ ਐਨਜੀਟੀ ਅਤੇ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੁਆਰਾ ਇਹਨਾਂ ਨੂੰ ਬੰਦ ਕਰਨ ਦੇ ਹੁਕਮ ਜਾਰੀ ਹੋ ਚੁੱਕੇ ਹਨ। ਸਰਕਾਰ ਦੁਆਰਾ ਕੀਤੇ ਗਏ ਵਾਅਦੇ ਮੁਤਾਬਕ ਬੁੱਢੇ ਨਾਲੇ ਵਿੱਚ ਪੈਂਦੇ ਤਿੰਨ ਡਾਈਂਗ ਸੈਂਟਰਾਂ ਦੇ ਗੰਦੇ ਪਾਣੀ ਨੂੰ ਬੰਦ ਕਰਨ ਦੀ ਅਜੇ ਤੱਕ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ, ਜਿਸ ਕਰਕੇ ਉਹਨਾਂ ਨੇ ਇਹ ਪ੍ਰਦਰਸ਼ਨ ਕੀਤਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਏ ਹਾਂ, ਦੁੱਖ ਨਿਵਾਰਨ ਸਾਹਿਬ ਖੜੇ ਹਾਂ ਇਸ ਵਕਤ ਆਪਾਂ ਸਾਰੇ, ਤੇ ਕੋਸ਼ਿਸ਼ ਇਹ ਹੈ ਕਿ ਇਸ ਸਰਕਾਰ ਨੂੰ ਤੇ ਇਸ ਪੰਜਾਬ ਪੋਲਿਊਸ਼ਨ ਬੋਰਡ ਨੂੰ ਸੁਮੱਤ ਬਖਸ਼ੇ ਉੱਪਰ ਵਾਲਾ। ਕਿੰਨੇ ਆਰਡਰ ਹੋ ਚੁੱਕੇ ਨੇ, ਚਾਹੇ ਉਹ ਨੈਸ਼ਨਲ ਪੋਲਿਊਸ਼ਨ ਬੋਰਡ ਵੱਲੋਂ ਹੋਣ, ਗ੍ਰੀਨ ਟ੍ਰਿਬਿਊਨਲ ਵੱਲੋਂ ਹੋਣ, ਈਵਨ ਪੰਜਾਬ ਪੋਲਿਊਸ਼ਨ ਬੋਰਡ ਨੇ ਵੀ ਇੱਕ ਆਰਡਰ ਕੀਤਾ ਹੋਇਆ 33A ਦੇ ਤਹਿਤ ਜੀ, 33A ਦੇ ਤਹਿਤ ਕਿ ਪਹਿਲੀ ਗੱਲ ਹੈ ਜਿਹੜੇ ਬੁੱਢੇ ਨਾਲੇ ਦੇ ਵਿੱਚ ਪੈਣ ਵਾਲੇ ਤਿੰਨ ਸੈਂਟਰ ਨੇ, ਬਹਾਦਰ ਕੇ ਵਾਲਾ, ਫੋਕਲ ਪੁਆਇੰਟ ਵਾਲਾ ਤੇ ਤਾਜਪੁਰ ਰੋਡ ਵਾਲਾ, ਜਿੱਥੋਂ 10.5 ਕਰੋੜ ਲੀਟਰ ਪਾਣੀ ਗੰਦਾ ਕੈਮੀਕਲ ਵਾਲਾ ਹਰ ਰੋਜ਼ ਪੈਂਦਾ ਹੈ। ਉਹ ਪਾਣੀ ਅੱਗੇ ਜਾ ਕੇ ਸਤਲੁਜ ਚ ਵੜਦਾ ਹੈ ਤੇ ਸਤਲੁਜ ਦੇ ਰਾਹੀਂ ਪੂਰਾ ਦੱਖਣੀ ਮਾਲਵਾ ਉਹਨੇ ਬਿਮਾਰ ਕੀਤਾ ਹੋਇਆ ਹੈ। ਉਹਨਾਂ ਦੇ ਆਰਡਰ ਹੋ ਚੁੱਕੇ ਨੇ ਔਰ ਆਰਡਰ ਹੋਏ ਨੂੰ ਪਤਾ ਕਿੰਨਾ ਸਮਾਂ ਹੋ ਗਿਆ? ਸਵਾ ਸਾਲ। ਤਾਂ ਅਸੀਂ ਕਹਿ ਰਹੇ ਹਾਂ ਕਿ ਬਾਬਾ ਇਹਨਾਂ ਨੂੰ ਸੁਮੱਤ ਬਖਸ਼ੇ, ਜਿਹੜੀ ਮੈਨੂੰ ਲੱਗਦਾ ਨਹੀਂ ਹੁਣ ਤੱਕ ਤਾਂ ਬਖਸ਼ੀ ਹੈ। ਤਾਂ ਜੇ ਫਿਰ ਐ ਨਹੀਂ ਸੁਮੱਤ ਬਖਸ਼ੀ ਤਾਂ ਫਿਰ ਲੋਕ ਬਖਸ਼ਾਉਣਗੇ। ਇਸੇ ਲਈ ਅਸੀਂ ਅੱਜ ਸਿੰਬੋਲਿਕ ਤੌਰ ਤੇ ਇਹਨਾਂ ਤਿੰਨਾਂ ਦੀ ਗੱਲ ਕਰਨ ਤੇ ਜਿਵੇਂ ਕਮਾਲੂ ਵਾਲੇ ਬਹੁਤ ਸਾਰੇ ਸਾਡੇ ਸੱਜਣ ਆਏ ਨੇ, ਉਹਨਾਂ ਦੀ ਫੈਕਟਰੀ ਬੰਦ ਹੋ ਚੁੱਕੀ ਹੈ ਇਹਨਾਂ ਦੇ ਪੋਲਿਊਸ਼ਨ ਬੋਰਡ ਦੇ ਆਰਡਰ ਨਾਲ। ਔਰ ਤੁਸੀਂ ਹੈਰਾਨਗੀ ਮੰਨੋਗੇ, ਜਿਵੇਂ ਆ ਤਿੰਨ ਸੈਂਟਰ ਚੱਲ ਰਹੇ ਨੇ ਨਾ ਆਰਡਰ ਤੋਂ ਬਾਅਦ, ਉਹ ਫੈਕਟਰੀ ਵੀ ਚੱਲ ਰਹੀ ਹੈ। ਇਹ ਸਿੱਧਾ ਕਾਨੂੰਨ ਦਾ ਉਲੰਘਣ ਹੈ। ਐਂ ਹੀ ਹੋਰ ਜਗ੍ਹਾ ਜਿੰਨੀਆਂ ਥਾਵਾਂ ਤੇ ਫੈਕਟਰੀਆਂ ਵਾਲੇ ਸਾਰੇ ਲੋਕ ਜੋ ਸਫਰ ਕਰ ਰਹੇ, ਚਾਹੇ ਮੁਸ਼ਕਾਬਾਦ ਹੋਵੇ ਜਾਂ ਜਿਨ੍ਹਾਂ ਨੇ ਲੱਗਣ ਨਹੀਂ ਦਿੱਤੀ ਤਲਵੰਡੀ ਅਕਲੀਆ ਹੋਵੇ, ਸਾਰੇ ਚਮਕੌਰ ਸਾਹਿਬ ਵਾਲੇ ਹੋਣ, ਜਿੰਨੇ ਹੋਰ ਥਾਵਾਂ ਤੇ ਵੀ ਨੇ, ਦੌਣ ਕਲਾਂ ਵਾਲੇ ਹੋਣ ਜਾਂ ਸੇਤੀਆ ਵਾਲੇ ਹੋਣ, ਜਗਤਜੀਤ ਵਾਲੇ ਹੋਣ, ਸਭ ਲੋਕ ਜੋ ਸਫਰ ਕਰ ਰਹੇ ਨੇ ਉਹ ਆ ਰਹੇ ਨੇ। ਔਰ ਅਸੀਂ ਇੱਕ ਕਿਹੜੇ ਵਾਲੇ ਜੀਰੇ ਵਾਲੇ ਸਾਂਝੇ ਮੋਰਚਾ, ਉੱਥੇ ਹੁਣ ਉਹ ਤਾਂ ਬੰਦ ਹੋ ਗਈ, ਅੱਗੇ ਆਂਦੇ ਐਥਨੋਲ ਦੀ ਪਰਮਿਸ਼ਨ ਦੇ ਦਿਓ, ਉਸ ਤੋਂ ਵੀ ਪੋਲਿਊਟਡ ਚੀਜ਼। ਅਸੀਂ ਸਿਰਫ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨਾਂ ਨੂੰ ਕਹੀਏ ਸਦਬੁੱਧੀ ਦਾ ਇਸਤੇਮਾਲ ਕਰ ਲਓ।
ਜੇ ਨਹੀਂ ਕਰੋਗੇ ਤਾਂ ਤੁਹਾਨੂੰ ਇੰਨੀ ਕੁ ਦੂਰ ਸਿੱਟਾਂਗੇ, ਔਰ ਸਿਰਫ ਦੂਰ ਨਹੀਂ ਸੁੱਟਣਾ, ਇਹ ਜਿੰਨੇ ਵੀ ਆਫੀਸਰ ਨੇ ਇਹਨਾਂ ਤੇ ਕੰਟੈਂਪਟ ਆਫ ਕੋਰਟ ਵੀ ਆਊਗਾ, ਜਿਨ੍ਹਾਂ ਨੇ ਆਰਡਰ ਨੂੰ ਫੋਲੋ ਨਹੀਂ ਕੀਤਾ। ਮਤਲਬ ਉਹਦੀ ਇੱਕ ਟੈਕਨੀਕਲ ਗੱਲ ਤੁਹਾਨੂੰ ਬਾਅਦ ਜਸਕੀਰਤ ਜੀ ਤੇ ਕਪਲ ਜੀ ਵੀ ਦੱਸਣਗੇ ਕਿ ਕਿਵੇਂ ਇੱਕ ਕੋਰਟ ਦੇ ਵਿੱਚ ਖੁਦ ਹੀ ਕੇਸ ਕੀਤਾ ਹੋਇਆ ਹੈ ਪੰਜਾਬ ਪੋਲਿਊਸ਼ਨ ਬੋਰਡ ਨੇ ਔਰ ਖੁਦ ਹੀ ਉਹਨੂੰ ਖਰਾਬ ਕਰਨ ਲੱਗੇ ਹੋਏ ਨੇ। ਇਹਨਾਂ ਦੇ ਡਰਾਮੇ ਅੱਜ ਤੋਂ ਥੋੜ੍ਹਿਆਂ ਨੂੰ ਅਸੀਂ ਐਕਸਪੋਜ਼ ਕਰਨੇ, ਦੱਸਣੇ ਹੈ। ਹੁਣ ਮਸਲਾ ਇਹ ਹੈ ਕਿ ਸਰਕਾਰ ਸਭ ਤੋਂ ਪਹਿਲਾਂ ਕਿਹੜੇ ਕੰਮ ਲਈ ਹੁੰਦੀ ਹੈ? ਲਾਅ ਐਂਡ ਆਰਡਰ ਲਈ, ਲੋਕਾਂ ਦੀ ਜਾਨ ਮਾਲ ਦੀ ਰਾਖੀ ਲਈ। ਤੇ ਜਿਹੜਾ ਇਹ ਗੰਦਾ ਪਾਣੀ ਮਾਰ ਰਿਹਾ ਔਰ ਉਹ ਵੀ ਗੈਰ ਕਾਨੂੰਨੀ ਤਰੀਕੇ ਨਾਲ ਚੱਲ ਰਹੇ ਨੇ, ਕਿ ਉਹਨਾਂ ਮਾਲਕਾਂ ਤੇ, ਆਪਰੇਟਰਾਂ ਤੇ ਤੇ ਉਹਨਾਂ ਆਫੀਸਰਾਂ ਦੀ ਜੋ ਮਾਰਨ ਦੀ ਇੱਕ ਗੰਢ ਧੁੱਪ ਹੈ, ਸਾਜ਼ਿਸ਼ ਹੈ, ਕਿ ਉਹਦੇ ਤਹਿਤ ਮੁਕੱਦਮਾ ਹੋ ਕੇ ਇਹਨਾਂ ਤੇ ਕੇਸ ਨਹੀਂ ਚੱਲੂਗਾ? ਮੈਂ ਤੁਹਾਡੇ ਮਾਈਕਸ ਤੇ ਕੈਮਰਿਆਂ ਰਾਹੀਂ ਉਹਨਾਂ ਆਫੀਸਰ ਨੂੰ ਕਹਿ ਦੇਣਾ ਚਾਹੁੰਦਾ, ਸਰਕਾਰ 1 ਸਾਲ ਦੀ ਬਚੀ ਹੈ, ਜਿਹੜਾ ਪਾਣੀ ਨੂੰ ਦਰਬਦਰ ਦਿਨੋਂ ਦਿਨ ਗੰਦਾ ਕਰਦੀ ਜਾਵੇ ਤੇ ਨਾ ਹੀ ਇਹਨਾਂ ਨੂੰ ਬਚਣ ਦੇਣਾ ਜਿਹੜੇ ਦੋਸ਼ੀ ਨੇ। ਇਹਨਾਂ ਤੋਂ ਜੁਰਮਾਨਾ ਵੀ ਵਸੂਲਿਆ ਜਾਊਗਾ ਜੋ ਕਰੋੜਾਂ ਦੀ ਸ਼ਕਲ 'ਚ ਹੋਊਗਾ, ਜੋ ਇਹਨਾਂ ਲੋਕਾਂ 'ਚ ਵੰਡਿਆ ਜਾ ਸਕੇ ਜੋ ਸਫਰ ਕਰ ਰਹੇ ਨੇ। ਇੱਕ ਛੋਟੀ ਜਿਹੀ ਗੱਲ ਕਹਿਣਾ, ਜੀਰਾ ਫੈਕਟਰੀ ਬੰਦ ਲਈ ਸਰਕਾਰ ਨੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ 'ਚ ਲਿਖ ਕੇ ਦਿੱਤਾ ਹੈ ਕਿ ਇਹ ਫੈਕਟਰੀ ਨੇ ਗੰਦ ਪਾਇਆ, ਇਹਨਾਂ ਦਾ ਕੰਡਕਟ ਸਹੀ ਨਹੀਂ ਸੀ, ਕੰਡਕਟ ਸਹੀ ਨਹੀਂ ਸੀ ਮੀਨ ਕੇ ਗੰਦਾ ਕਰ ਰਹੇ ਸੀ ਤੇ ਠੱਗ ਆ ਇਹ। ਹੁਣ ਮੈਨੂੰ ਦੱਸੋ, ਇਹ ਮੰਨ ਲਿਆ, ਹੁਣ ਇਹ ਦੱਸਣਗੇ ਕਿ ਉਸ ਬੰਦੇ ਨੂੰ 20 ਕਰੋੜ ਸਰਕਾਰ ਨੇ ਕਿਉਂ ਦਿੱਤਾ ਹੋਇਆ, ਕਿ ਉਹਦੀ ਵਸੂਲੀ ਹੋਊਗੀ ਤੇ ਨਾਲ ਨਾਲ ਉਹਨਾਂ 25 ਪਿੰਡਾਂ ਨੂੰ ਹਰਜਾਨਾ ਮਿਲੂਗਾ, ਐਂ ਹੀ ਬਾਕੀ ਜਗ੍ਹਾ ਵਾਲਿਆਂ ਨੂੰ। ਤੇ ਜੇ ਨਹੀਂ ਮਿਲੂਗਾ ਤਾਂ ਇਹ ਸਰਕਾਰ ਲੋਕਾਂ ਦੀ ਹੈ, ਲੋਕਾਂ ਦੁਆਰਾ ਹੈ, ਦੁਆਰਾ ਤਾਂ ਹੈਗਾ ਪਰ ਲੋਕਾਂ ਲਈ ਨਹੀਂ ਗੀ ਤੇ ਨਾ ਹੀ ਲੋਕਾਂ ਦੀ ਵੀ ਨਹੀਂ ਗੀ। ਇਹ ਡੈਮੋਕ੍ਰੇਸੀ ਦਾ ਹੀ ਪਹਿਲਾ ਹੀ ਜਿਹੜਾ ਮੂਲ ਸਿਧਾਂਤ ਆ ਉਹਦੇ ਹੀ ਖਿਲਾਫ ਹੈ। ਅਗਲੀਆਂ ਗੱਲਾਂ ਮੈਂ ਕਹੂੰਗਾ ਸਾਡੇ ਸਾਰੇ ਸੱਜਣ ਕਪਲ ਜੀ ਵੀ, ਜਸਕੀਰਤ ਜੀ ਵੀ, ਬੈਂਸ ਸਾਹਿਬ ਵੀ, ਥੋੜੀਆਂ ਥੋੜੀਆਂ ਅਸੀਂ ਕਰਦੇ ਹਾਂ। ਅੱਜ ਅਸੀਂ ਇਕੱਠੇ ਹੋਏ ਹਾਂ, ਇੱਥੋਂ ਜਾਵਾਂਗੇ ਤੁਰ ਕੇ, ਕਿਉਂਕਿ ਤੁਸੀਂ ਲੱਗੇ ਹੀ ਹੋ ਮਾਰਨ ਤੇ ਸਾਨੂੰ ਕੈਂਸਰ ਕਰੂੰਗੇ, ਕਾਲਾ ਪੀਲੀਆ ਕਰੂੰਗੇ। ਔਰ ਤੁਹਾਨੂੰ ਮੈਂ ਇੱਕ ਗੱਲ ਦੱਸ ਦਿਆਂ, ਇੱਕ ਬੰਦੇ ਨੂੰ ਕੈਂਸਰ ਹੁੰਦਾ ਹੈ, ਉਹਦੇ ਨਾਲ ਪੂਰੀ ਫੈਮਿਲੀ ਮਰਦੀ ਹੈ, ਉਹਨਾਂ ਦੀ ਜਾਇਦਾਦ ਜਾਂਦੀ ਹੈ ਸਾਰੀ। ਇੱਕ ਬੰਦੇ ਦਾ ਕਤਲ ਨਹੀਂ ਹੁੰਦਾ, ਪੂਰੇ ਪਰਿਵਾਰ ਦਾ ਕਤਲ ਹੁੰਦਾ। ਔਰ ਉਹ ਵੀ ਤੜਪ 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 ਕੇ ਹਰ ਰੋਜ਼ ਬੱਚੇ ਸਵੇਰ ਉੱਠ ਕੇ ਵੇਂਹਦੇ ਨੇ ਕਿ ਸਾਡਾ ਜੀ ਇੱਕ ਮਰ ਰਿਹਾ, ਮੌਤ ਦਾ ਨੰਗਾ ਤਮਾਸ਼ਾ ਹੋ ਰਿਹਾ ਔਰ ਮੌਤ ਵੰਡਣ ਵਾਲੇ ਸਨਮਾਨਿਤ ਹੋ ਰਹੇ ਨੇ, ਚਾਹੇ ਗੱਦੀਆਂ ਮਿਲਣ, ਚਾਹੇ ਫੈਕਟਰੀਆਂ ਚੋਂ ਕਰੋੜਾਂ ਦੀ ਸ਼ਕਲ 'ਚ ਕਮਾਇਆ ਜਾਵੇ। ਤਾਂ ਜੋ ਇਹ ਗਠਬੰਧਨ ਹੈ, ਅਸੀਂ ਇਹਨੂੰ ਵਾਰਨ ਵੀ ਕਰ ਰਹੇ ਹਾਂ ਵਾਰ-ਵਾਰ ਕਿ ਤੁਸੀਂ ਗੈਰ ਕਾਨੂੰਨੀ ਕੰਮ ਕਰ ਰਹੇ ਹੋ। ਯਾਦ ਰੱਖਿਓ ਜੇ ਜੇਲ੍ਹਾਂ ਉਹਨਾਂ ਲਈ ਬਣੀਆਂ ਭੱਜ ਨਹੀਂ ਪਾਉਂਗੇ, ਚਾਹੇ ਲੀਡਰ ਹੋਣ, ਅਫੀਸਰ ਹੋਣ ਜਾਂ ਇਹ ਫੈਕਟਰੀਆਂ ਵਾਲੇ ਹੋਣ।
ਇੱਥੇ 3 ਦਸੰਬਰ 2025 ਨੂੰ ਇਕੱਠੇ ਹੋਏ ਹਾਂ ਜੀ ਪਟਿਆਲੇ ਵਿਖੇ ਗੁਰਦੁਆਰਾ ਸਾਹਿਬ ਸ੍ਰੀ ਦੁੱਖ ਨਿਵਾਰਨ ਸਾਹਿਬ। ਇੱਥੋਂ ਅਸੀਂ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੇ ਹੈੱਡਕੁਆਟਰ ਤੱਕ ਮਾਰਚ ਕਰਨਾ ਚਾਹ ਰਹੇ ਹਾਂ। ਇਹ ਕਿਉਂ ਕਰਨ ਲੱਗੇ ਹਾਂ? ਇਹ ਇਸ ਕਰਕੇ ਕਰਨ ਲੱਗੇ ਹਾਂ ਕਿ ਪਿਛਲੇ ਸਾਲ ਐਗਜ਼ੈਕਟਲੀ 3 ਦਸੰਬਰ ਨੂੰ 2024 ਨੂੰ ਅਸੀਂ ਲੁਧਿਆਣੇ ਵਿਖੇ ਇਕੱਠੇ ਹੋ ਕੇ ਆ ਜਿਹੜੀ ਹੁਣੇ ਮਾਨ ਸਾਹਿਬ ਨੇ ਗੱਲ ਕੀਤੀ ਕਿ ਤਿੰਨ ਸੈਂਟਰਾਂ ਦੀ, ਕਿਉਂਕਿ ਉਹ ਉਦੋਂ ਵੀ ਇਲੀਗਲ ਡਿਕਲੇਅਰ ਹੋ ਗਏ ਸੀ। ਇਲੀਗਲ ਤਾਂ ਸੀਗੇ ਹੀ, ਪਰ ਕੋਰਟ ਤੱਕ ਨੇ ਇਲੀਗਲ ਡਿਕਲੇਅਰ ਕਰਤਾ ਸੀ, ਬੰਦ ਕਰਨ ਦਾ ਹੁਕਮ ਜਾਰੀ ਕਰ ਦਿੱਤਾ ਸੀਗਾ। ਇਹ ਐਨਜੀਟੀ ਨੇ ਜਾਰੀ ਕੀਤਾ ਸੀਗਾ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ। ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਨੇ ਆਪ ਵੀ ਹੁਕਮ ਜਾਰੀ ਕੀਤੇ ਹੋਏ ਸੀ ਸਤੰਬਰ 2024 ਦੇ, ਤੇ ਨਵੰਬਰ 'ਚ ਉਹਨਾਂ ਦੇ ਆ ਗਏ ਐਨਜੀਟੀ ਦੇ। ਦਸੰਬਰ 'ਚ ਅਸੀਂ ਪਿਛਲੇ ਸਾਲ 3 ਦਸੰਬਰ ਨੂੰ ਲੁਧਿਆਣੇ ਇਕੱਠ ਕੀਤਾ ਸੀ ਕਿ ਇਹਨਾਂ ਦੇ ਤਿੰਨੋਂ ਪਾਈਪ ਜਿਹੜੇ ਬੰਦ ਕਰ ਦਿਓ, ਨਹੀਂ ਤਾਂ ਲੋਕ ਕਰਨਗੇ। ਪਰ ਸਰਕਾਰ ਨੇ ਉਦੋਂ ਕਿਹਾ ਕਿ ਨਹੀਂ, ਇੱਕ ਹਫ਼ਤੇ ਦੇ ਵਿੱਚ ਅਸੀਂ ਆਪ ਕਰ ਦਿਆਂਗੇ, ਲੋਕ ਨਹੀਂ ਕਰ ਸਕਦੇ, ਜੇ ਲੋਕ ਕਰਨਗੇ ਉਹ ਗੈਰ ਕਾਨੂੰਨੀ ਹੋਏਗਾ। ਤੇ ਅਸੀਂ ਕਿਹਾ ਜਿਹੜੇ ਪਾਈਪ ਹੀ ਗੈਰ ਕਾਨੂੰਨੀ ਹੈ, ਉਹਨਾਂ ਨੂੰ ਬੰਦ ਕਰਨਾ ਕਿਵੇਂ ਗੈਰ ਕਾਨੂੰਨੀ ਹੋ ਸਕਦਾ? ਪਾਈਪ ਤਾਂ ਆਪ ਗੈਰ ਕਾਨੂੰਨੀ ਹੈ। ਪਰ ਚਲੋ ਅਸੀਂ ਪਿੱਛੇ ਹਟ ਗਏ ਵੀ ਭਾਈ ਅਸੀਂ ਤਾਂ ਕਾਨੂੰਨ ਮੰਨਦੇ ਆ ਨਾ, ਸਰਕਾਰ ਨਹੀਂ ਮੰਨਦੀ ਵੱਖਰੀ ਗੱਲ ਹੈ। ਸਰਕਾਰ ਨੇ ਇੱਕ ਸਾਲ ਉਹਨੂੰ ਲਮਕਾ ਲਮਕਾ ਕੇ ਐਨਜੀਟੀ ਦੇ ਵਿੱਚ ਕੋਈ ਜਵਾਬ ਨਹੀਂ ਦਿੱਤਾ। ਉੱਥੇ ਵਕੀਲ ਬਦਲ ਕੇ ਹੋਰ ਤਰੀਕਾਂ ਹੀ ਮੰਗਦੇ ਰਹੇ ਆ ਤੇ ਸਾਲ ਟਪਾਤਾ। ਰੋਜ਼ ਦੇ ਰੋਜ਼ ਜਿਹੜਾ ਪਾਣੀ ਉਹਦੇ 'ਚ ਪੈ ਰਿਹਾ ਹੈ, ਉਹ ਇਹਨਾਂ ਤਿੰਨ ਸੈਂਟਰਾਂ ਦਾ ਪੈ ਰਿਹਾ 10.5 ਕਰੋੜ ਲੀਟਰ ਰੋਜ਼। ਜੇ 50 ਪੈਸੇ ਵੀ 1 ਲੀਟਰ ਦਾ ਆਪਾਂ ਮੰਨੀਏ ਕਿ ਇਹਨਾਂ ਨੂੰ ਬਚਦਾ ਹੈ, ਤਾਂ ਰੋਜ਼ ਦਾ 5.25 ਕਰੋੜ ਲੀਟਰ, 5.25 ਕਰੋੜ ਰੁਪਈਆ ਕਿਸੇ ਦੀਆਂ ਜੇਬਾਂ 'ਚ ਸਿਰਫ ਇਹਨਾਂ ਤਿੰਨ ਸੈਂਟਰਾਂ ਦਾ ਜਾ ਰਿਹਾ। ਹੋਰ ਵੀ ਇੰਡਸਟਰੀਆਂ ਨੇ, ਇਕੱਲੇ ਤਿੰਨ ਸੈਂਟਰ ਨਹੀਂ ਨੇ ਇਹ ਵਾਲੇ। ਤੋ ਜੇ 5-10 ਕਰੋੜ ਰੁਪਈਆ ਜਿਹੜਾ ਕਿ ਇਲੀਗਲ ਹੈ ਰੋਜ਼ ਦਾ, ਉਹ ਫਿਰ ਜਾ ਕਿੱਥੇ ਰਿਹਾ? ਤੇ ਜਿਹੜਾ ਇਲੀਗਲ ਹੈ ਉਹਨੂੰ ਬੰਦ ਕਿਉਂ ਨਹੀਂ ਕੀਤਾ ਜਾ ਰਿਹਾ? ਤੇ ਫਿਰ ਇਹ ਕੋਈ ਮਾਫੀਆ ਹੈ ਜਿਹੜਾ ਚੱਲ ਰਿਹਾ ਸਾਡੇ ਇੱਥੇ? ਤੇ ਜੇ ਮਾਫੀਆ ਹੈ ਤਾਂ ਸਰਕਾਰ ਕੀ ਕਰ ਰਹੀ ਹੈ? ਕਿ ਸਰਕਾਰ ਆਪ ਹੀ ਮਾਫੀਆ ਹੈ, ਸਰਕਾਰ ਮਾਫੀਆ ਦੇ ਨਾਲ ਰਲੀ ਹੋਈ ਹੈ? ਇਹ ਗੱਲਾਂ ਦਾ ਸਵਾਲ ਦਾ ਜਵਾਬ ਜਿਹੜਾ ਇੱਕ ਸਾਲ 'ਚ ਸਾਨੂੰ ਤਾਂ ਮਿਲਿਆ ਨਹੀਂ। ਇਸ ਕਰਕੇ ਅਸੀਂ ਅੱਜ ਇਹ ਮਾਰਚ ਕਰ ਰਹੇ ਹਾਂ ਕਿ ਭਾਈ ਆਹ ਕੋਰਟ ਦੇ ਆਰਡਰ ਹੈ, ਇਹਨਾਂ ਨੂੰ ਲਾਗੂ ਕਰਨ ਵਾਸਤੇ ਹਾਲੇ ਤੱਕ ਸਰਕਾਰ ਨੇ ਕੋਈ ਚਾਰਾਜੋਈ ਨਹੀਂ ਕੀਤੀ ਤੇ ਅਸੀਂ ਇਹਨਾਂ ਨੂੰ ਲਾਗੂ ਕਰਾਉਣਾ ਚਾਹੁੰਦੇ ਹਾਂ, ਕਿਉਂਕਿ ਇਹ ਪਾਣੀ ਨੂੰ ਪੀ ਕੇ ਸਾਡੇ ਬਜ਼ੁਰਗ, ਬੱਚੇ, ਮਾਤਾਵਾਂ ਉਹ ਬਿਮਾਰ ਹੋ ਰਹੇ ਨੇ, ਕੈਂਸਰ ਹੋ ਰਹੇ ਨੇ, ਬਹੁਤ ਵੱਡਾ ਘਾਣ ਹੋ ਰਿਹਾ, ਇੱਕ ਜੈਨੋਸਾਈਡ ਹੋ ਰਿਹਾ ਜਿਹਨੂੰ ਆਪਾਂ ਕਹਿੰਦੇ ਹਾਂ ਨਸਲਕੁਸ਼ੀ ਹੋ ਰਹੀ ਪੰਜਾਬ ਦੀ, ਰਾਜਸਥਾਨ ਦੀ ਵੀ ਹੋ ਰਹੀ ਨਾਲ। ਤੇ ਆਪਾਂ ਐਡਾ ਵੱਡਾ ਪਾਪ ਕਿਵੇਂ ਹੋਣ ਦੇ ਸਕਦੇ ਹਾਂ? ਸੋ ਅੱਜ ਇੱਥੇ ਨਾਲੇ ਤਾਂ ਦੁੱਖ ਨਿਵਾਰਨ ਸਾਹਿਬ ਅਸੀਂ ਮੱਥਾ ਟੇਕਿਆ, ਇਹਦੇ ਵਾਸਤੇ ਅਰਦਾਸ ਕੀਤੀ ਹੈ ਕਿ ਭਾਈ ਬਾਬਾ ਇਹਨਾਂ ਨੂੰ ਸੁਮੱਤ ਬਖਸ਼, ਤੇ ਨਾਲੇ ਅਸੀਂ ਜਿੰਨਾ ਕੁ ਸਾਡੀ ਯੋਗਦਾਨ ਬਣਦਾ ਅਸੀਂ ਇਹ ਮਾਰਚ ਜਿਹੜਾ ਕੱਢ ਰਹੇ ਹਾਂ ਤਾਂ ਕਿ ਸਾਰੇ ਪੰਜਾਬ ਨੂੰ ਘੱਟੋ ਘੱਟ ਪਤਾ ਲੱਗੇ ਕਿ ਇਹ ਗੈਰ ਕਾਨੂੰਨੀ ਹੈ, ਕਿਉਂਕਿ ਇਹ ਬਹੁਤੀ ਦੁਨੀਆ ਨੂੰ ਨਹੀਂ ਪਤਾ ਕਿ ਇਹ ਗੈਰ ਕਾਨੂੰਨੀ ਕੰਮ ਇੱਦਾਂ ਵੀ ਹੁੰਦੇ ਰਹਿੰਦੇ ਧੜੱਲੇ ਨਾਲ ਸ਼ਰੇਆਮ। ਤੇ ਇਹ ਕੰਮ ਨੂੰ ਅਸੀਂ ਇੱਕ ਹਾਈਲਾਈਟ ਕਰਕੇ ਸਾਰੇ ਪੰਜਾਬ ਨੂੰ ਦੱਸਣਾ ਚਾਹੁੰਦੇ ਹਾਂ ਵੀ ਆਹ ਐਨਜੀਟੀ ਦੇ ਆਰਡਰ ਹੈ ਜੀ, ਇਹਦੇ 'ਚ ਆਹ ਲਿਖਿਆ ਹੋਇਆ, ਆਹ ਪੀਪੀਸੀਬੀ ਨੇ ਆਪ ਆਰਡਰ ਕੀਤਾ ਹੋਇਆ ਤੇ ਆਪ ਲਾਗੂ ਨਹੀਂ ਕਰਾ ਰਹੇ। ਤੋ ਇਹ ਮਿਲੀ ਭੁਗਤ ਜਿਹੜੀ ਹੈ, ਇਹਨੂੰ ਹੁਣ ਮਤਲਬ ਇਸ ਪੱਧਰ ਦੀ ਮਿਲੀ ਭੁਗਤ ਨੂੰ ਕੀ ਕਿਹਾ ਜਾਵੇ, ਮਾਫੀਆ ਕਿਹਾ ਜਾਵੇ ਜਾਂ ਕੀ ਕੀ ਨਾਂ ਦਿੱਤਾ ਜਾਵੇ, ਕਿਵੇਂ ਇਹਨੂੰ ਸਮਝਿਆ ਜਾਵੇ, ਕਿਵੇਂ ਇਹਦਾ ਟਾਕਰਾ ਕੀਤਾ ਜਾਵੇ? ਸੋ ਇਹ ਸਵਾਲ ਅੱਜ ਅਸੀਂ ਰੇਜ਼ ਕਰ ਰਹੇ ਹਾਂ ਇੱਥੇ ਜਦੋਂ ਇੱਕ ਮਾਰਚ ਕਰ ਰਹੇ ਹਾਂ, ਤੇ ਬਾਕੀ ਪੰਜਾਬ ਜਵਾਬ ਦੇਗਾ ਇਸ ਸਵਾਲ ਦਾ, ਪੰਜਾਬ ਸਮਝੇਗਾ ਤੇ ਜਵਾਬ ਦੇਗਾ, ਤੇ ਉਮੀਦ ਕਰਦੇ ਹਾਂ ਕਿ ਅੱਗੋਂ ਵਾਲਾ ਰਾਹ ਜਿਹੜਾ ਕੋਈ ਚਾਨਣ ਜਿਹੜਾ ਉਹ ਰਾਹ ਕੋਈ ਖੁੱਲੇਗਾ। ਤਾਂ ਬਹੁਤ ਧੰਨਵਾਦ ਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।